ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਸਪੋਰਟਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਜਿੱਤ ਦੀ ਆਵਾਜ਼ ਦੀ ਇੰਤਜ਼ਾਰ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਵਰਕਰ। ਜਿੱਤ ਲਗਭਗ ਪੱਕੀ ਹੋ ਚੁੱਕੀ ਹੈ। ਹੁਣ ਲਗਭਗ ਜੋ ਵੋਟਾਂ ਦੀ ਗਿਣਤੀ ਹੈ ਉਹ ਆਪਣੇ ਆਖਰੀ ਪੜਾਅ ਦੇ ਵਿੱਚ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਦਸ ਹਜ਼ਾਰ ਵੋਟਾਂ ਤੋਂ ਵੱਧ ਵੋਟਾਂ ਦੇ ਨਾਲ ਸ਼੍ਰੋਮਣੀ akali dal ਦੇ ਕੈਂਡੀਡੇਟ ਨੂੰ ਪਛਾੜਦੇ ਹੋਏ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਜਿੱਤ ਦੇ ਬਿਲਕੁਲ ਕਰੀਬ ਪਹੁੰਚ ਚੁੱਕੇ ਨੇ। ਸੋ ਇਸ ਵੇਲੇ ਆਮ ਆਦਮੀ ਪਾਰਟੀ ਦੇ ਵਰਕਰਾਂ, ਆਗੂਆਂ ਅਤੇ ਸਪੋਰਟਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ, ਢੋਲ ਦੇ ਡਗੇ ਦੇ ਨਾਲ ਭੰਗੜੇ ਪਾਏ ਜਾ ਰਹੇ ਨੇ। ਆਮ ਆਦਮੀ ਪਾਰਟੀ ਨੇ ਲਗਭਗ ਤਰਨਤਾਰਨ ਜ਼ਿਮਨੀ ਚੋਣਾਂ ਜਿੱਤ ਲਈਆਂ ਨੇ। ਇਸ ਵਾਰ ਦੇ ਵਿੱਚ ਸਭ ਤੋਂ ਪਹਿਲਾਂ ਹੈਰਾਨੀਕੁੰਨ ਜਿਹੜੇ ਰੁਝਾਨ ਆਉਣੇ ਸ਼ੁਰੂ ਹੁੰਦੇ ਨੇ। ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਦੀ ਜਦੋਂ ਗਿਣਤੀ ਸ਼ੁਰੂ ਹੁੰਦੀ ਹੈ ਤਾਂ ਸ਼੍ਰੋਮਣੀ akali dal ਲੀਡ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਨਜ਼ਰ ਆ ਰਿਹਾ ਸੀ। ਪਹਿਲੀਆਂ ਤਿੰਨ ਰਾਊਂਡ ਦੇ ਵਿੱਚ, ਪਹਿਲੇ ਤਿੰਨ ਰਾਊਂਡ ਦੀ ਗਿਣਤੀ ਦੇ ਵਿੱਚ ਸ਼੍ਰੋਮਣੀ akali dal ਲੀਡ ਕਰਦਾ ਰਿਹਾ ਚਾਰ ਸੌ ਤੋਂ ਪੰਜ ਸੌ ਵੋਟਾਂ ਦੇ ਨਾਲ, ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਨੇ ਸ਼੍ਰੋਮਣੀ akali dal ਨੂੰ ਪਛਾੜ ਕੇ ਚੌਥੇ ਰਾਊਂਡ ਦੇ ਵਿੱਚ ਲੀਡ ਹਾਸਲ ਕੀਤੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਆਮ ਆਦਮੀ ਪਾਰਟੀ ਦੀ ਲੀਡ ਵੱਧਦੀ ਜਾ ਰਹੀ ਹੈ ਤੇ ਹੁਣ ਇਹ ਅੰਕੜਾ ਦਸ ਹਜ਼ਾਰ ਨੂੰ ਪਾਰ ਕਰ ਗਿਆ। ਦਸ ਹਜ਼ਾਰ ਨੂੰ ਪਾਰ ਕੀਤਾ ਇਹ ਅੰਕੜਾ ਹੁਣ ਮੁਸ਼ਕਲ ਲੱਗਦਾ ਹੈ ਕਿ ਸ਼੍ਰੋਮਣੀ akali dal ਜਾਂ ਕੋਈ ਹੋਰ ਪਾਰਟੀ ਦਾ ਉਮੀਦਵਾਰ ਇਸ ਨੂੰ ਕ੍ਰਾਸ ਕਰ ਪਾਏਗਾ, ਕਿਉਂਕਿ ਵੋਟਾਂ ਦੀ ਗਿਣਤੀ ਆਪਣੇ ਆਖਰੀ ਪੜਾਅ ਦੇ ਵਿੱਚ ਪਹੁੰਚ ਚੁੱਕੀ ਹੈ। ਸੈਂਤੀ ਹਜ਼ਾਰ ਪੰਜ ਸੌ ਬਿਆਸੀ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ। ਇਸ ਵੇਲੇ ਸ਼੍ਰੋਮਣੀ akali dal ਛੱਬੀ ਹਜ਼ਾਰ ਚਾਰ ਸੌ ਪੈਂਹਠ ਵੋਟਾਂ ਦੇ ਨਾਲ ਦੂਜੇ ਨੰਬਰ ਤੇ ਅਤੇ ਆਜ਼ਾਦ ਉਮੀਦਵਾਰ ਸੰਦੀਪ ਸਿੰਘ, ਪੰਥਕ ਪਾਰਟੀਆਂ ਦਾ, ਪੰਥਕ ਧਿਰਾਂ ਦਾ ਜਿਸ ਨੂੰ ਸਮਰਥਨ ਹਾਸਲ ਸੀ, ਉਹ ਤੀਜੇ ਨੰਬਰ ਤੇ। ਇਸ ਵੇਲੇ ਮਨਦੀਪ ਸਿੰਘ ਤੀਜੇ ਨੰਬਰ ਤੇ, ਇੰਡੀਪੈਂਡੈਂਟ ਉਮੀਦਵਾਰ ਨੇ, ਉਹ ਤੀਜੇ ਨੰਬਰ ਤੇ ਨੇ ਅਤੇ ਕਾਂਗਰਸ ਹੈਰਾਨੀਕੁੰਨ ਚਾਰ ਚੌਥੇ ਨੰਬਰ ਤੇ ਕਾਂਗਰਸ ਪਹੁੰਚ ਗਈ ਹੈ। ਇਸ ਵਾਰ ਕਾਂਗਰਸ ਨੂੰ ਤਰਨਤਾਰਨ ਦੀਆਂ ਇਹਨਾਂ ਜ਼ਿਮਨੀ ਚੋਣਾਂ ਦੇ ਨਤੀਜਿਆਂ ਦੇ ਵਿੱਚ ਝਟਕਾ ਲੱਗਾ ਹੈ। ਕਾਂਗਰਸ ਚੌਥੇ ਨੰਬਰ ਤੇ ਹੈ ਤੇ ਪੰਜਵੇਂ ਨੰਬਰ ਤੇ BJP ਤਰਵੰਜਾ ਸੌ ਸੋਲਾਂ ਵੋਟਾਂ ਦੇ ਨਾਲ। ਸੋ ਇਸ ਵੇਲੇ ਆਮ ਆਦਮੀ ਪਾਰਟੀ ਦੀ ਜਿੱਤ ਲਗਭਗ ਪੱਕੀ ਹੋ ਚੁੱਕੀ ਹੈ। ਹੁਣ ਕੋਈ ਚਮਤਕਾਰ ਹੀ ਹੋਵੇਗਾ ਕਿ ਆਮ ਆਦਮੀ ਪਾਰਟੀ ਤੋਂ ਅੱਗੇ ਕੋਈ ਨਿਕਲ ਜਾਵੇ। ਲਗਭਗ ਨਤੀਜੇ ਜਿਹੜੇ ਨੇ ਉਹ ਸਮਝਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆ ਗਏ ਨੇ। ਸੈਂਤੀ ਹਜ਼ਾਰ ਪੰਜ ਸੌ ਬਿਆਸੀ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਲਗਾਤਾਰ ਜਿੱਤ ਦੇ ਵੱਲ ਅੱਗੇ ਵਧ ਰਹੀ ਹੈ। ਢੋਲ ਦੇ ਡਗੇ ਤੇ ਭੰਗੜੇ ਸ਼ੁਰੂ ਹੋ ਚੁੱਕੇ ਨੇ, ਢੋਲਾਂ ਦੇ ਉੱਤੇ ਡਗੇ ਵੱਜਣੇ ਸ਼ੁਰੂ ਹੋ ਚੁੱਕੇ ਨੇ, ਲੱਡੂ ਵੰਡਣੇ ਸ਼ੁਰੂ ਹੋ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਵਰਕਰਾਂ ਅਤੇ ਆਗੂਆਂ ਦੇ ਵਿੱਚ ਇਸ ਵੇਲੇ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ। ਸੋ ਜਿੱਤ ਦੇ ਜਸ਼ਨ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਵਰਕਰਾਂ ਦੇ ਵਿੱਚ ਸ਼ੁਰੂ ਹੋ ਚੁੱਕੇ ਨੇ। ਸੋ ਤਰਨਤਾਰਨ ਦੇ ਆਮ ਆਦਮੀ ਪਾਰਟੀ ਦੇ ਦਫ਼ਤਰ ਅਤੇ ਆਮ ਆਦਮੀ ਪਾਰਟੀ ਦੇ ਮੁੱਖ ਦਫ਼ਤਰ ਚੰਡੀਗੜ੍ਹ ਦੇ ਵਿੱਚ ਵੀ ਜਸ਼ਨ ਦਾ ਮਾਹੌਲ ਇਸ ਵੇਲੇ ਪਾਇਆ ਜਾ ਰਿਹਾ ਹੈ। ਤਰਨਤਾਰਨ ਦੇ ਵਿੱਚ ਢੋਲ ਦੇ ਡਗੇ ਵੱਜ ਰਹੇ ਨੇ ਅਤੇ ਖੁਸ਼ੀਆਂ ਜਿਹੜੀਆਂ ਨੇ ਉਹ ਖੁਸ਼ੀਆਂ ਦੇ ਜਸ਼ਨ ਸ਼ੁਰੂ ਹੋ ਚੁੱਕੇ ਨੇ। ਸੋ ਇਸ ਵੇਲੇ ਆਮ ਆਦਮੀ ਪਾਰਟੀ ਜਿੱਤ ਦੇ ਵੱਲ ਅੱਗੇ ਵਧਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਜਿੱਤ ਲਗਭਗ ਪੱਕੀ ਮੰਨੀ ਜਾ ਰਹੀ ਹੈ। ਸੈਂਤੀ ਹਜ਼ਾਰ ਪੰਜ ਸੌ ਵੋਟਾਂ, ਪੰਜ ਸੌ ਬਿਆਸੀ ਵੋਟਾਂ ਦੇ ਨਾਲ ਹੁਣ ਬਸ ਐਲਾਨ ਹੋਣਾ ਬਾਕੀ ਰਹਿ ਗਿਆ। ਆਮ ਆਦਮੀ ਪਾਰਟੀ ਨੇ ਤਰਨਤਾਰਨ ਦੀ ਇਹ ਸੀਟ ਲਗਭਗ ਜਿੱਤ ਲਈ ਹੈ।